ਪਹਿਲਾਂ ਪਹਿਲਾਂ ਲੱਡੂਆਂ ਦਾ ਡੱਬਾ ਦਿਓ, ਕਿੱਥੇ ਆ ਹੈ?
ਕੰਬੋਜ ਸਾਹਿਬ ਹਲਕਾ ਨਿਵਾਸੀਆਂ ਨੂੰ ਲੱਡੂ ਵੰਡਣ ਆਏ ਸੀ, ਮਿਠਾਈਆਂ ਵੰਡਣ ਆਏ ਸੀ, ਉਸ 'ਚ ਵੀ ਰੋਕਿਆ ਗਿਆ ਉਹਨਾਂ ਨੂੰ।
ਨਹੀਂ, ਇਹ ਨਹੀਂ ਪਤਾ ਜੀ ਸਾਨੂੰ ਲੱਡੂ ਵੰਡਣ ਆਏ ਸੀ, ਕੀ ਕਰਨ ਆਏ ਸੀ।
ਪੁਲਿਸ ਮੁਲਾਜ਼ਮ।
ਤੁਹਾਨੂੰ ਪਹਿਲਾਂ ਮੈਨੂੰ ਇੱਕ ਦੱਸੋ, ਤੁਹਾਨੂੰ ਤਕਲੀਫ ਕੀ ਹੁੰਦੀ ਹੈ ਹਰਦਿਆਲ ਸਿੰਘ ਦੇ ਆਉਣ ਦੀ? ਹੈ ਤੁਸੀਂ ਯਾਰ, what is this nonsense? ਠੀਕ ਹੈ, ਹਾਂ
ਪੱਤਰਕਾਰਾਂ ਨੂੰ ਮਾਰੋਗੇ ਧੱਕੇ?
ਹਾਂ,
ਕਿਉਂ? ਮਤਲਬ ਕੀ ਹੈ?
ਚਲੋ ਠੀਕ ਆ।
ਲੇਕਿਨ ਉਹ ਜਿਸ ਤਰੀਕੇ ਧੱਕੇ ਮਾਰ ਕੇ ਤੁਸੀਂ ਸਾਈਡ ਤੇ ਕੀਤਾ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ, ਕੋਈ ਧੱਕਾ ਨਹੀਂ ਮਾਰਿਆ ਜੀ ਕੋਈ।
ਸਾਈਡ ਨੂੰ ਕੋਈ ਟ੍ਰੈਫਿਕ ਚੱਲਦੀ ਆ ਐਵੇਂ ਹੀ।
ਅੱਧਾ ਕਿਲੋਮੀਟਰ ਦੂਰ ਹੈ।
ਰਾਜਪੁਰਾ ਦੇ ਸਾਬਕਾ ਵਿਧਾਇਕ ਸਰਦਾਰ ਹਰਦਿਆਲ ਸਿੰਘ ਕੰਬੋਜ, ਜੋ ਕਿ ਜਨਤਾ ਸਕੂਲ ਨੇੜੇ ਬਣ ਰਹੇ ਪੁਲ ਦੇ ਕੋਲ ਪਹੁੰਚੇ ਨੇ ਤੇ ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਉਹ ਲੋਕਾਂ ਨੂੰ ਇਸ ਪੁਲ ਦੇ ਸ਼ੁਰੂ ਹੋਣ ਤੇ ਲੱਡੂ ਵੰਡਣ ਆਏ ਨੇ ਤੇ ਪੁਲਿਸ ਦੇ ਵੱਲੋਂ ਉਹਨਾਂ ਨੂੰ ਧੱਕੇ ਮਾਰ ਕੇ ਉਧਰੋਂ ਉਹਨਾਂ ਦੀ ਗੱਡੀ ਦੇ ਵਿੱਚ ਬਿਠਾ ਦਿੱਤਾ ਗਿਆ। ਦਰਅਸਲ ਇਸ ਦਰਮਿਆਨ ਮਾਹੌਲ ਕਾਫੀ ਗਰਮਾਉਂਦਾ ਤੇ ਤਣਾਅਪੂਰਨ ਬਣਦਾ ਵੀ ਨਜ਼ਰ ਆਇਆ। ਇੱਕ ਪਾਸੇ ਸਾਬਕਾ ਵਿਧਾਇਕ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਇਹ ਪੁਲ ਬਣਨ ਤੇ ਉਹ ਲੋਕਾਂ ਨੂੰ ਲੱਡੂ ਵੰਡਣ ਆਏ ਨੇ ਕਿ ਇਸ ਪੁਲ ਦੀ ਸ਼ੁਰੂਆਤ ਹੋ ਰਹੀ ਹੈ, ਤੇ ਦੂਜੇ ਪਾਸੇ ਉਹਨਾਂ ਦਾ ਇਹ ਕਹਿਣਾ ਹੈ ਕਿ ਪੁਲਿਸ ਦੇ ਵੱਲੋਂ ਧੱਕੇ ਮਾਰ ਕੇ ਗੱਡੀ ਦੇ ਵਿੱਚ ਬਿਠਾ ਦਿੱਤਾ ਗਿਆ। ਹਾਲਾਂਕਿ ਇਸ ਤੋਂ ਬਾਅਦ ਕਈ ਤਰ੍ਹਾਂ ਦੇ ਸਵਾਲ ਉੱਠ ਰਹੇ ਨੇ।
ਨਹੀਂ, ਗੱਲ ਮੇਰੀ ਗੱਲ ਸੁਣੋ। ਅਸੀਂ ਉੱਥੇ ਜਿੱਥੇ ਉਹ ਸਾਹਮਣੇ ਉਹ ਨਾ ਕੋਈ ਨਹੀਂ, ਕੰਮ ਨੂੰ ਮੇਰੀ ਗੱਲ ਸੁਣ ਲਓ।
ਕੰਮ ਚੱਲ ਰਿਹਾ ਜੀ, ਕੰਮ ਚੱਲ ਰਿਹਾ ਜੀ, ਬੋਰਡ ਲਾਏ ਹੋਏ ਆ।
ਗੱਲ ਇਹ ਆ, ਨਾ ਤਾਂ ਅਸੀਂ ਕੋਈ ਨਾਰੀਅਲ ਫੋੜਨਾ, ਨਾ ਅਸੀਂ ਕੋਈ ਉਹ ਕਰਨਾ, ਸਿੱਧੀ ਗੱਲ। ਅਸੀਂ ਲੱਡੂ ਵੰਡਣੇ ਆ। ਹਰਦਿਆਲ ਸਿੰਘ ਇਹਦੇ ਲਈ 26 ਕਰੋੜ ਰੁਪਏ ਲੈ ਕੇ ਆਏ ਸੀ। ਮੈਂ ਤਾਂ ਖੁਸ਼ੀ ਜ਼ਾਹਰ, ਹੋਰ ਕੋਈ ਮਤਲਬ ਨਹੀਂ ਹੈਗਾ। ਠੀਕ ਹੈ ਜੀ, ਹੋਰ ਕੋਈ ਉਹ ਨਹੀਂ ਹੈਗਾ। ਮੇਰਾ ਮੈਂ ਅਸੀਂ ਇੱਥੇ ਤੱਕ ਪੁਲ ਦੇ ਉੱਤੇ ਮੈਂ ਆਪਣੀ ਉੱਧਰ ਜਾਓਗੇ ਉਹਦੇ ਲਈ ਮੈਂ ਦੇਖੋ, ਤੁਸੀਂ ਧੱਕਾ ਕਰਦੇ ਆ ਹਰ ਥਾਂ, ਠੀਕ ਹੈ ਜੀ। ਜਿਸ ਦਿਨ ਮੈਂ ਲੈ ਕੇ ਆਇਆ ਉਹ 26 ਕਰੋੜ ਰੁਪਇਆ, ਉਦੋਂ ਤੁਸੀਂ ਕਿੱਥੇ ਸੀਗੇ? ਇਹ ਲੋਕ ਕਿੱਥੇ ਸੀਗੇ ਉਦੋਂ? ਮੈਨੂੰ ਇਸ ਗੱਲ ਦਾ ਵੀ ਜਵਾਬ ਦੇਣ ਇਹ। ਤੇ ਅੱਜ ਜਿਹੜਾ ਇਹ ਲੈ ਕੇ ਆਇਆ, ਉਹਨਾਂ ਨੂੰ ਬੁਲਾ ਲਓ ਯਾਰ, ਚੱਲ ਕੋਈ ਗੱਲ ਨਹੀਂ, ਨਹੀਂ ਜਾਣ ਦਿੰਦੇ ਕੋਈ ਪ੍ਰੋਬਲਮ ਨਹੀਂ ਹੈਗੀ ਮੈਨੂੰ, ਠੀਕ ਹੈ ਨੀ। ਇਹ ਤੋਂ ਬਾਅਦ ਤਾਂ ਇਹ ਨਿਕਲਣ ਲਈ ਤਾਂ ਹਰਦਿਆਲ ਸਿੰਘ ਨੇ ਬਣਾਇਆ ਨਾ ਇਹ ਪੁਲ ਤਾਂ, ਇਹ ਆਮ ਲੋਕਾਂ ਦੇ ਨਿਕਲਣ ਲਈ ਲੋਕਾਂ ਦੀ ਡਿਮਾਂਡ ਸੀ। ਮੈਂ ਲੈ ਕੇ ਆਇਆ 26 ਕਰੋੜ ਰੁਪਇਆ, ਪੁਲ ਬਣ ਗਿਆ। ਮੈਂ ਕਿਸੇ ਦਾ ਅਧਿਕਾਰ, ਮੈਂ ਕਿਸੇ ਦੇ ਕੰਮ ਦੇ ਵਿੱਚ ਰੁਕਾਵਟ ਨਹੀਂ ਬਣਦਾ, ਕੋਈ ਉਹ ਨਹੀਂ ਬਣਦਾ। ਤੇ ਅਸੀਂ ਤਾਂ ਉਰੇ ਖੁਸ਼ੀ ਜ਼ਾਹਰ ਕਰਨ ਲਈ ਆਏ ਆ ਕਿ ਭਾਈ ਜਿਹੜਾ ਸਾਡਾ ਲਿਆਂਦਾ ਹੋਇਆ ਪ੍ਰੋਜੈਕਟ ਸੀ ਉਹ ਕੰਪਲੀਟ ਹੋ ਗਿਆ ਬਸ, ਤੇ ਪਬਲਿਕ ਨੂੰ ਜਿਹੜੀ ਅਸੀਂ ਪ੍ਰੋਮਿਸ ਕੀਤਾ ਸੀ ਉਹ ਸਾਡਾ ਕੀਤਾ ਹੋਇਆ ਪੂਰਾ ਹੋ ਗਿਆ ਬਸ। ਤੇ ਨਿਕਲਣਾ ਤੇ ਤੁਸੀਂ ਨਹੀਂ ਕਰਨ ਦੇਣਾ ਹੈਗਾ, that's your duty, ਠੀਕ ਹੈ ਨੀ।
ਤੇ ਇੰਨਾ ਕੁ ਮੈਂ ਜ਼ਰੂਰ ਕਹਾਂਗਾ ਕਿ ਇਹ ਕੋਈ ਗੱਲ ਨਹੀਂ, ਇਹ ਜਿਹੇ ਕੰਮਾਂ 'ਚ ਤੁਸੀਂ ਨਾ ਪਾਓ। ਤੇ ਜਿਹੜਾ ਕੰਮ ਜਿਹੜੇ ਕਰਨੇ ਸਾਡੇ, ਅਸੀਂ ਜੇ ਤੁਹਾਡਾ ਕੋਈ ਕੰਮ 'ਚ ਉਹਨਾਂ ਦੇ 'ਚ ਦਖਲ ਦੇ ਰਹੇ ਹੈਗੇ ਆ, ਕੋਈ ਰੋਕ ਰਿਹਾ ਕੰਮ ਨੂੰ, ਹਾਂ ਠੀਕ ਹੈ। ਨਹੀਂ ਨਹੀਂ ਨਹੀਂ, ਇੱਕ ਮਿੰਟ ਯਾਰ, ਮੈਨੂੰ ਮੇਰੀ ਗੱਲ ਸੁਣੋ, ਮੈਂ ਲੱਡੂ ਵੰਡਾਣੇ ਆ ਇੱਥੇ ਲੋਕਾਂ ਨੂੰ, ਇੱਥੇ ਮੇਰੇ ਤੋਂ ਕਿਵੇਂ ਤੋੜ ਦੋਗੇ ਤੁਸੀਂ ਯਾਰ ਮੈਨੂੰ?
ਲੱਡੂ ਤਾਂ ਕੋਈ ਬੁਰਾਈ ਨਹੀਂ ਹੈ ਐਸਓ ਸਾਹਿਬ, ਲੱਡੂ ਬੁਰਾਈ ਤਾਂ ਕੋਈ ਨਹੀਂ ਹੈ।
ਹਾਂ ਹਾਂ ਹਾਂ, ਆਪਣਾ ਹਲੋ, ਠੀਕ ਹੈ ਜੀ, ਆਓ ਯਾਰ।
ਅੱਛਾ, ਉਰੇ ਹੀ ਖੜੇ ਆ, ਉਰੇ ਹੀ ਖੜੇ ਆ, ਕਿਆ ਕਰਨ ਚੱਲਣਾ ਚਲੋ ਵੀ ਅੱਗੇ।
ਸਤਿ ਸ਼੍ਰੀ ਅਕਾਲ, ਕੀ ਹਾਲ ਨੇ? ਵੰਡੋ ਯਾਰ ਤੁਸੀਂ ਲੱਡੂ ਹੈ, ਲਿਆਓ ਦਿਓ ਤੁਸੀਂ।
ਲੱਡੂ ਰੱਖ ਲਈ ਉਹਨਾਂ ਨੇ, ਉਹਨਾਂ ਨੇ ਲੈ ਲਈ ਲੱਡੂ।
ਉਹ ਪੁਲਿਸ ਨੇ ਲੱਡੂ ਖਾਣੇ ਆ, ਉਹ ਲੋਕਾਂ ਵਾਸਤੇ ਲਿਆਂਦੇ ਹੈਗੇ ਉਹ ਹੈ। ਉਹ ਤੁਹਾਨੂੰ ਪਹਿਲਾਂ ਮੈਨੂੰ ਇੱਕ ਦੱਸੋ, ਤੁਹਾਨੂੰ ਤਕਲੀਫ ਕੀ ਹੁੰਦੀ ਹੈ ਹਰਦਿਆਲ ਸਿੰਘ ਦੇ ਆਉਣ ਦੀ? ਹੈ ਹਰ ਥਾਂ ਤੇ ਹੀ ਤੁਸੀਂ ਰੁਕਾਵਟ ਬਣਦੇ ਆ, ਹਰ ਥਾਂ ਤੇ। ਹਾਂ ਚਲੋ ਯਾਰ ਪਿੱਛੇ ਲਿਆਓ, ਪਹਿਲਾਂ ਸਾਡੇ ਲੱਡੂ ਵਾਪਸ ਕਰੋ ਜਿਹੜੇ ਲਿਆਂਦੇ ਹੋਏ ਆ, ਪਹਿਲਾਂ ਸਾਡੇ ਲੱਡੂ ਵਾਪਸ ਕਰੋ ਨਿਸ਼ਾਨ ਸਿੰਘ।
ਆਪ ਮਾਈਕ ਲਗਾਤੇ ਮਾਈਕ।
ਹਾਂ ਨਹੀਂ ਨਹੀਂ, ਦਿਓ ਉਹ ਤੁਸੀਂ ਪਹਿਲਾਂ ਲੱਡੂਆਂ ਦਾ ਡੱਬਾ ਦਿਓ, ਕਿੱਥੇ ਆ?
ਕੀ ਕਹਿਣਾ ਚਾਹੋਗੇ ਜੀ?
ਹੈ ਲਿਆਓ ਦਿਓ ਵਾਪਸ ਦਿਓ ਤੁਸੀਂ।
ਕੀ ਕਹਿਣਾ ਚਾਹੋਗੇ ਜੀ?
ਹੈ
ਇੱਕ ਮਿੰਟ,
ਅੱਜ ਸਰ ਕੀ ਕਹਿਣਾ ਚਾਹੋਗੇ ਜੀ?
ਤੁਸੀਂ ਯਾਰ ਇੱਕ ਮਿੰਟ ਮੇਰੀ ਗੱਲ ਤਾਂ ਕਰ ਲੈਣ ਦਿਓ।
ਐਸਐਚਓ ਸਾਹਿਬ, ਐਸਐਚਓ ਸਾਹਿਬ, ਅਰੈਸਟ ਕਰ ਰਹੇ ਹੋ ਤੁਸੀਂ ਐਮਐਲਏ ਸਾਹਿਬ ਨੂੰ?
ਹਾਂ ਹਾਂ ਹਾਂ,
ਅਰੈਸਟ ਕਰਕੇ ਗੱਡੀ ਲਿਜਾ ਕੇ ਪਲੀਜ਼।
ਕੋਈ ਨਹੀਂ ਅਰੈਸਟ ਕਰ ਰਿਹਾ ਜੀ, ਕੋਈ ਕੁਛ ਨਹੀਂ।
ਤੁਸੀਂ
ਹਾਂਜੀ ਹਾਂਜੀ, ਨਹੀਂ, ਤੁਸੀਂ ਸਰਕਾਰੀ ਗੱਡੀ ਬਿਠਾ ਕੇ ਲਿਜਾ ਰਹੇ ਹੋ, ਕੀ ਕਾਰਨ ਹੈ?
ਹਾਂ ਇਹ ਇਹਨਾਂ ਦੀ ਹੋਈ ਹੈ ਜੀ।
ਇਹਨਾਂ ਦੀ ਆਪਣੀ ਗੱਡੀ ਆ।
ਨਹੀਂ ਨਹੀਂ
ਹਾਂਜੀ, ਆਪ ਕੰਬੋਜ ਸਾਹਿਬ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਮੇਰੀ ਕੋਈ ਗੱਡੀ ਨਹੀਂ ਹੈਗੀ ਇਹ, ਮੇਰੀ ਕੋਈ ਗੱਡੀ ਨਹੀਂ ਹੈਗੀ। ਹਾਂ ਨਹੀਂ ਨਹੀਂ, ਮੈਂ ਆਪਣੀ ਗੱਡੀ 'ਚ, ਮੈਂ ਆਪਣੀ ਗੱਡੀ।
ਚਲੋ ਬੈਠੋ ਜੀ, ਬੈਠੋ ਬੈਠੋ, ਖੋਲੋ ਯਾਰ ਬੜੀ, ਖੋਲੋ ਜੀ ਬੈਠੋ।
ਗੱਲ ਇਹ ਆ ਵੀ ਇਹ ਤੁਹਾਨੂੰ ਪਤਾ ਹੋਏਗਾ, ਇਹ 1947 ਤੋਂ ਬਾਅਦ ਬੜੀ ਵੱਡੀ ਇੱਕ ਮੰਗ ਸੀਗੀ ਇਹ ਇਲਾਕੇ ਦੇ ਲੋਕਾਂ ਦੀ ਕਿ
ਅੱਗੇ ਤਾਂ ਤੁਸੀਂ ਪਿੱਛੇ ਮੋੜ ਰਹੇ, ਪਿੱਛੇ ਆ ਗਏ ਸੀ।
ਇਲਾਕੇ ਦੇ ਲੋਕਾਂ ਦੀ ਮੰਗ ਸੀ। ਇਹਨਾਂ ਦੀ ਮੰਗ ਨੂੰ ਹਰਦਿਆਲ ਸਿੰਘ ਨੇ ਉਦੋਂ ਪੂਰਾ ਕਰਾਇਆ। ਮੈਂ 26 ਕਰੋੜ ਰੁਪਇਆ ਪੰਜਾਬ ਸਰਕਾਰ ਤੋਂ ਲਿਆ ਕੇ ਦਿੱਤਾ ਸੀ। ਉਹ ਕੰਮ ਚੱਲਦਾ ਚੱਲਦਾ ਆ ਕੇ ਹੁਣ ਕੰਪਲੀਟ ਹੋ ਗਿਆ। ਮੈਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਜਿਹੜੀ ਇਹਨਾਂ ਦੀ ਡਿਮਾਂਡ ਸੀ ਉਹ ਹਰਦਿਆਲ ਸਿੰਘ ਦੀਆਂ ਅੱਜ ਸੱਧਰਾਂ ਪੂਰੀਆਂ ਹੋ ਗਈਆਂ ਅਤੇ ਮੈਂ ਕੰਪਲੀਟ।
ਸਰ ਬਾਈਟ ਤਾਂ ਕਰਨ ਦੋ ਸਰ।
ਪਲੀਜ਼ ਯਾਰ, ਨੌਨਸੈਂਸ।
ਬਾਈਟ
ਠੀਕ ਹੈ। ਹਾਂ
ਮੇਰੀ ਫਿਰ ਤੁਸੀਂ ਸਾਨੂੰ ਮਾਰੋਗੇ ਧੱਕੇ, ਫਿਰ ਸਾਨੂੰ ਮਾਰੋਗੇ ਧੱਕੇ, ਫਿਰ ਸਾਨੂੰ ਮਾਰੋਗੇ ਧੱਕੇ, ਪੱਤਰਕਾਰਾਂ ਨੂੰ ਮਾਰੋਗੇ ਧੱਕੇ, ਇਹ ਗੱਲ ਪੱਤਰਕਾਰਾਂ ਨੂੰ ਮਾਰੋਗੇ ਧੱਕੇ, ਪੱਤਰਕਾਰਾਂ ਨੂੰ ਮਾਰੋਗੇ ਧੱਕੇ, ਇਹ ਕਿਉਂ?
ਚਲੋ ਤੁਸੀਂ ਹੁਣ ਜਾਓ ਯਾਰ, ਮੈਨੂੰ ਸੜਕ ਤੇ ਵੀ ਨਹੀਂ ਖੜਨ ਦਿੰਦੇ। ਹਾਂ ਹਾਂ ਹਾਂ,
ਮਤਲਬ ਕੀ ਹੈ?
ਚਲੋ ਠੀਕ ਆ, ਤੁਸੀਂ ਆਪ ਚਲੋ।
ਨਹੀਂ ਕਰਨੀ ਨਹੀਂ ਨਹੀਂ ਸਰ, ਨਹੀਂ, ਸਾਨੂੰ ਪੂਰੀ।
ਹਾਂ
ਹਾਂਜੀ ਕੰਬੋਜ ਸਾਹਿਬ ਕੀ ਕਹਿਣਾ ਚਾਹੋਗੇ?
ਨਹੀਂ, ਤੁਹਾਡੇ ਸਾਹਮਣੇ ਹੀ ਹੋ ਰਿਹਾ ਜੀ ਜੋ ਹੋ ਰਿਹਾ, ਦੇਖੋ ਤੁਸੀਂ, ਤੁਸੀਂ ਦੇਖੋ।
ਸਾਨੂੰ ਗੱਲ ਤਾਂ ਕਰਨ ਸਾਨੂੰ ਗੱਲ ਤਾਂ ਕਰਨ ਤੋਂ ਪੂਰੀ।
ਇੱਕ ਮਿੰਟ ਤੁਸੀਂ ਯਾਰ, ਤੁਸੀਂ ਗੱਲ ਤਾਂ ਕਰ ਸਕਦੇ ਹੋ। ਉਹ ਇੱਥੇ ਕੀ ਹੋ ਰਿਹਾ ਯਾਰ? ਉੱਥੋਂ ਉਰੇ ਲਿਆਏ ਤੁਸੀਂ, ਇੱਥੋਂ ਉੱਥੇ ਚੱਲ ਜਾਓ ਤੁਸੀਂ।
ਗੱਲ ਹੀ ਕਰ ਰਹੇ ਸਾਨੂੰ ਉਹ ਕਿਹੜਾ ਉੱਧਰ ਜਾ ਰਹੇ ਆ?
ਹਾਂ
ਜਿੱਥੇ ਮਰਜ਼ੀ ਗੱਲ ਤਾਂ ਕਰਨ
ਹਾਂ
ਉਹ
ਤੋਂ ਗੱਲ ਤਾਂ
ਆਓ ਜੀ। ਹਾਂ
ਤਾਂ ਨਹੀਂ ਜਾਣਦਾ, ਗੱਲ ਖਤਮ ਹੋ ਗਈ।
ਉਹ ਕਿਹੜਾ ਉੱਧਰ ਜਾ ਰਿਹਾ? ਉਹ ਇੱਧਰ ਆ ਰਿਹਾ ਉਹ।
ਠੀਕ ਹੈ ਐਸਐਚਓ ਸਾਹਿਬ, ਪਲੀਜ਼, ਉਹ ਤੇ ਨਹੀਂ ਜਾਣਦਾ, ਠੀਕ ਹੈ, ਇਹ ਤੁਸੀਂ ਗਲਤ ਗੱਲ ਕਰ ਰਹੇ ਹੋ।
ਤੁਹਾਡੀ ਗੱਲ ਮੰਨੀ ਨਹੀਂ ਉਹਨਾਂ ਨੇ। ਅਸੀਂ ਵੀ ਮੰਨ ਰਹੇ, ਕੋਈ ਦਿੱਕਤ ਨਹੀਂ ਹੈ ਸਾਨੂੰ ਗੱਲ ਤਾਂ ਪੂਰੀ ਕਰਨ ਤੋਂ, ਲੈ ਜਿਓ ਜਿੱਥੇ ਮਰਜ਼ੀ।
ਪਲੀਜ਼ ਸਾਨੂੰ ਗੱਲ ਕਰ ਲੈਣ ਦਿਓ, ਬਸ ਗੱਲ ਖਤਮ।
ਥੋੜਾ ਸਾਈਡ ਤੇ ਕਰ
ਹਾਂ, ਸਾਈਡ ਨੂੰ ਉਰੇ ਕੋਈ ਟ੍ਰੈਫਿਕ
ਨਹੀਂ ਨਹੀਂ,
ਉਹ ਵੀ ਤਾਂ ਤੁਹਾਡੀ ਗੱਲ ਮੰਨ ਹੀ ਰਹੇ ਆ।
ਚੱਲਦੀ ਆ ਐਵੇਂ ਹੀ?
ਅੱਧਾ ਕਿਲੋਮੀਟਰ ਦੂਰ ਹੈ,
ਹੈਂ
ਹਾਂ, ਇਸ ਤਰ੍ਹਾਂ ਦੇਖੋ, ਗੱਲ
ਅੱਧਾ ਕਿਲੋਮੀਟਰ।
ਕੋਈ ਕਮਾਲ ਦੀ ਗੱਲ ਹੋ ਰਹੀ ਹੈ।
ਤਾਂ ਕਰੋ ਨਾ।
ਉੱਥੋਂ ਤੁਸੀਂ ਕਿਹਾ ਉਰੇ ਆ ਜਾਓ, ਇੱਥੋਂ ਉੱਥੇ ਚੱਲ ਜਾਓ।
ਤੁਸੀਂ ਹਟੋ ਪਿੱਛੇ, ਮੈਂ ਆਪਣੇ ਆਪ ਗੱਲ ਕਰ ਲੈਣਾ ਇਹਨਾਂ ਨਾਲ।
ਅਸੀਂ ਕਿਹੜਾ ਕੋਈ ਇੰਟਰਫੇਅਰ ਕਰ ਰਹੇ? ਤੁਸੀਂ ਜੋ ਮਰਜ਼ੀ ਕਰੋ, ਸਾਨੂੰ ਗੱਲ ਤਾਂ ਕਰਨ ਦਿਓ ਉਹਨਾਂ ਨਾਲ।
ਹਾਂ, ਗੱਲ ਤਾਂ ਕਰਨੀ ਹੈ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ?
ਅਸਲ ਡੈਮੋਕ੍ਰੇਸੀ ਹੈ, ਤੁਸੀਂ ਖਤਮ ਹੀ ਕਰਨ ਚੱਲੇ ਆ। ਤੇ ਮੈਂ ਤਾਂ ਜਿਹੜੇ ਤੁਹਾਨੂੰ ਕਹਿ ਰਿਹਾ ਸੀ ਕਿ ਉਹ ਕੰਪਲੀਟ ਜਿਹੜਾ ਹੋ ਗਿਆ, ਤੇ ਮੈਂ ਇਲਾਕਾ ਨਿਵਾਸੀਆਂ ਨੂੰ ਵਧਾਈ ਦੇਣ ਦੇ ਲਈ ਆਇਆ ਸੀਗਾ। ਬਾਕੀ ਤੁਸੀਂ ਹਾਲਾਤ ਦੇਖ ਹੀ ਲਏ ਹੈਗੇ ਆ, ਇਹ ਬਿਲਕੁਲ ਬਰਦਾਸ਼ਤ ਨਹੀਂ ਕਰਦੇ, ਕਿਉਂਕਿ ਇਹਨਾਂ ਦਾ ਤਾਂ ਇਹੀ ਕੰਮ ਆ ਕਿ ਅਸੀਂ ਚੀਪ ਪਬਲਿਸਿਟੀ ਲੈਣੀ ਹੈਗੀ ਆ। ਲਈ ਜਾਣ, ਮੈਨੂੰ ਉਸ ਗੱਲ ਤੇ ਕੋਈ ਅਸਰ ਨਹੀਂ ਹੈਗਾ। ਅਸੀਂ ਤਾਂ ਲੋਕਾਂ ਦੇ ਦਿਲਾਂ ਦੇ ਉੱਤੇ ਜਿਹੜਾ ਆਪਣਾ ਨਾਮ ਲਿਖਾਉਣਾ ਚਾਹੁੰਦੇ ਸੀ, ਲਿਖਾਇਆ। ਹਰਦਿਆਲ ਸਿੰਘ ਨੇ 1000 ਕਰੋੜ ਰੁਪਇਆ ਲਾ ਕੇ ਇੱਥੇ, ਮੈਂ ਤੁਹਾਨੂੰ ਦੱਸਾਂ, ਜੇ ਅੱਜ ਹਰਦਿਆਲ ਸਿੰਘ ਨੇ ਕੀਤਾ ਸੀ 171 ਕਰੋੜ ਰੁਪਇਆ ਮੈਂ ਪੀਣ ਵਾਲੇ ਪਾਣੀ ਦੇ ਲੈ ਕੇ ਆਇਆ ਸੀਗਾ। ਅੱਜ ਤੁਸੀਂ ਦੇਖੋ ਕਿ ਉਹ ਪਿੰਡ ਪਿੰਡ 'ਚ ਜਿਹੜਾ ਹੈਗਾ ਉਹ BML ਤੋਂ ਪਾਣੀ ਜਾ ਰਿਹਾ ਹੈਗਾ। 200 ਕਰੋੜ ਰੁਪਇਆ ਲਾ ਕੇ ਮੈਂ ਨਹਿਰ ਕਢਾਈ ਸੀ ਤੇ ਜਿਹੜੀ ਬਨੂੜ ਕੈਨਾਲ ਲੈ ਕੇ ਆਇਆ, ਇਲਾਕੇ ਦੇ ਪਿੰਡ ਪਿੰਡ ਦੇ ਵਿੱਚੋਂ ਜਿਹੜਾ ਪਾਣੀ ਆ ਹੋ ਗਿਆ। 9 ਪੁਲ ਬਣਵਾਏ ਹਰਦਿਆਲ ਸਿੰਘ ਨੇ, ਜਿਹਦੇ ਵਿੱਚ ਇਹ ਵੀ ਪੁਲ ਸੀਗਾ। ਅੱਜ ਉਹ ਬਣਦੇ ਬਣਦੇ ਅੱਜ ਕੰਪਲੀਟ ਹੋਏ ਹੈਗੇ ਆ। ਪੂਰੇ ਪਿੰਡਾਂ ਦੇ ਵਿੱਚ ਮੈਂ ਤੁਹਾਨੂੰ ਦੱਸ ਰਿਹਾ ਹੈਗਾ ਕਿ ਵੱਡੀਆਂ ਸੜਕਾਂ ਦੇ ਨਾਲ ਜੋੜਿਆ। ਇੱਕ ਮੇਰਾ ਨਵਾਰਡ ਚੋਂ ਉਸ ਟਾਈਮ ਦਾ ਪਾਇਆ।
ਕੰਬੋਜ ਸਾਹਿਬ, ਸੱਤਾ ਕੰਬੋਜ ਸਾਹਿਬ, ਕੰਬੋਜ ਸਾਹਿਬ, ਕੰਬੋਜ ਸਾਹਿਬ, ਸੱਤਾਧਾਰੀ ਪਾਰਟੀ ਇਹ ਕਹਿ ਰਹੀ ਹੈ ਕਿ ਜੇ ਅੰਗਰੇਜ਼ਾਂ ਨੇ ਲਾਈਨਾਂ ਬਣਾਈਆਂ ਤਾਂ ਅੰਗਰੇਜ਼ ਕਰਨਗੇ ਉਰੇ ਉਦਘਾਟਨ, ਅੱਜ ਕੰਬੋਜ ਸਾਹਿਬ ਕਰਨ ਆ ਗਏ।
ਹਾਂ,
ਜਿਹੜੀ ਸੱਤਾਧਾਰ ਪਾਰਟੀ ਉਹ ਇਹ ਕਹਿ ਰਹੀ ਹੈ।
ਮੈਂ ਨਹੀਂ, ਮੈਂ ਕੋਈ ਉਦਘਾਟਨ ਨਹੀਂ ਕਰਨ ਆਇਆ, ਮੈਂ ਤਾਂ ਇੱਥੇ ਖੁਸ਼ੀ ਜ਼ਾਹਰ ਕਰਨ ਆਇਆ ਸੀ, ਲੱਡੂ ਵੰਡਣ ਆਇਆ ਸੀ, ਮੈਂ ਤੁਹਾਨੂੰ ਦੱਸਾਂ। ਠੀਕ ਹੈ, ਹਾਂ ਚਲੋ
ਸੋ ਤੁਸੀਂ ਜਿਸ ਤਰੀਕੇ ਨਾਲ ਦੇਖ ਪਾ ਰਹੇ ਹੋ ਕਿ ਵੀ ਸਰਦਾਰ ਹਰਦਿਆਲ ਸਿੰਘ ਕੰਬੋਜ ਜਿਹੜੇ ਹੈਗੇ, ਉਹਨਾਂ ਨੇ ਪੁਲਿਸ ਦੀ ਗੱਲ ਮੰਨੀ ਹੈ।
ਮਨਜੀਤ, ਮਨਜੀਤ, ਇਹ ਮਨਜੀਤ।
ਤੁਸੀਂ ਦੇਖ ਪਾ ਰਹੇ ਹੋ।
ਲਓ, ਇਹ ਦੇ ਦਿਓ ਮਨਜੀਤ। ਮਨਜੀਤ ਕਿੱਥੇ ਆ?
ਉਹ ਆ ਗਏ, ਆ ਗਏ।
ਮਨਜੀਤ ਤੁਹਾਡਾ
ਹਾਂਜੀ, ਮੇਰਾ।
ਉਹ ਲੱਡੂ ਦਾ ਦੇ ਦਿਓ ਸਾਡੇ। ਹਾਂ, ਉਹ ਤੁਸੀਂ ਯਾਰ ਪਰੇਸ਼ਾਨ ਕਰਦੇ ਕਿਉਂ ਯਾਰ? ਹਾਂ, ਐਵੇਂ ਕੋਈ ਇਨਸਾਨ ਵਾਲੀ ਗੱਲ ਕਰੋ ਤੁਸੀਂ।
ਲੱਡੂ ਖੁਸ਼ ਲੱਡੂ ਵੰਡ ਤਾਂ ਗਏ ਹੁਣ।
ਨਹੀਂ, ਵੰਡ ਕਿੱਥੇ ਗਏ? ਉਹ ਯਾਰ ਇੰਨੇ ਮਾੜੇ ਹੋ ਗਏ ਤੁਸੀਂ, ਲੱਡੂ ਵੀ ਖਾ ਕੇ ਸਾਡੇ ਦੱਸ ਲਓ ਯਾਰ। ਹੈ
ਚਲੋ ਚਲੋ, ਬੈਠੋ ਬੈਠੋ।
ਲੱਡੂ ਵੀ ਨਹੀਂ ਵੰਡਣ ਦਿੱਤੇ ਤੁਸੀਂ। ਇਹਦਾ ਮਤਲਬ ਕੋਈ ਇਲਾਕੇ ਦੇ ਲੋਕਾਂ ਵਾਸਤੇ ਖੁਸ਼ੀ ਨਹੀਂ ਹੈਗੀ ਇਹਨਾਂ ਨੂੰ।
ਗੋਲੀ ਆਪਾਂ ਕਲੋਨੀ ਤਾਂ ਲਿਜਾਏ ਚਲੇ ਜਾਂਦੇ।
ਹਾਂ,
ਕਲੋਨੀ ਚ ਆਪਣੀ ਇੱਧਰ ਕਲੋਨੀ ਘਰੇ ਆ ਜਾਓ।
ਨਹੀਂ, ਕੋਈ ਗੱਲ ਨਹੀਂ। ਸਤਿ ਸ਼੍ਰੀ ਅਕਾਲ। ਜਿੰਦਾਬਾਦ। ਨਹੀਂ, ਕੋਈ ਗੱਲ ਉਹ ਨਹੀਂ, ਮੈਂ ਬਸ ਠੀਕ ਹੈ। ਪਰ ਇੱਕ ਤੁਹਾਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਲੱਡੂ ਤਾਂ ਦੇ ਦਿਓ ਲੋਕਾਂ ਦੇ।
ਉਹ ਰੋਕ ਲਾ ਗੱਡੀ ਯਾਰ, ਗੱਡੀ ਰੋਕ ਲਾ।
ਹਾਂ,
ਯਾਰ
ਨਹੀਂ ਨਹੀਂ, ਹੋ ਗਿਆ ਜੀ, ਬਸ ਖਤਮ ਹੋ ਗਈ। ਮਿੱਠਾ ਮੂੰਹ ਕਰਨਾ
ਓਏ ਆਓ ਜੀ, ਆਓ।
ਮੈਂ ਚਲੇ ਜਾਵਾਂਗਾ ਬਈ, ਤੁਹਾਨੂੰ ਕੀ ਹੈ ਇਸ ਗੱਲ ਦੀ? ਬਿਠਾਉਣਾ ਤੁਹਾਨੂੰ ਆ ਜਾਣਾ, ਬਿਠਾਉਣਾ ਕੀ ਹੈ, ਮੈਂ ਚਲੇ ਜਾਣਾ। ਤੁਸੀਂ ਲੱਡੂ ਵੀ ਖਾ ਕੇ ਦੱਸੋ
ਜਿੰਦਾਬਾਦ।
ਕੋਈ ਸਿਆਣਪ ਤੋਂ ਕੰਮ ਲਓ ਤੁਸੀਂ।
पंजाब में लगातार जो है मामले बढ़ते जा रहे हैं।
ਕੋਈ ਨਹੀਂ, ਕੋਈ ਨਹੀਂ, ਬੈਠੋ ਬੈਠੋ।
पहले पीएनबी का मामला और अब राजपुरा की बात की जाए तो राजपुरा में मौजूद हूँ।
ਤੁਸੀਂ ਦੇਖ ਰਹੇ ਹੋ ਕਿ ਲਗਾਤਾਰ
कंबोज साहब, आज यहाँ पहुंचे थे, ਨਹੀਂ ਕਿਤੇ ਜਾਂਦੇ ਆਪਣੇ।
ਐਸਐਚਓ ਸਾਹਿਬ ਨੂੰ ਫਿਰ ਲੈ ਲਾਂਗੇ ਸਰ। ਚਲੋ ਜੀ।
ਸਰ, ਅੱਜ ਕੀ ਮਸਲਾ ਹੋਇਆ ਜੀ? ਇੱਥੇ ਕਾਫੀ ਫੋਰਸ ਲੱਗੀ ਹੋਈ ਹੈ।
ਫੋਰਸ ਤਾਂ ਜੀ ਇੱਥੇ ਜਿਹੜਾ ਪੁਲ ਹੈ ਜੀ ਅਧੂਰਾ, ਇਹ ਬਣਿਆ ਨਹੀਂ। ਉਦੋਂ ਸਾਰੇ ਪ੍ਰੈਸ ਵਾਲੇ ਇੱਥੇ ਹੀ ਸੀਗੇ। ਪਰਸੋਂ ਕੀ ਹੋਇਆ ਸੀਗਾ, ਜਿਹੜੀ ਲੇਬਰ ਕੰਮ ਕਰ ਰਹੀ ਹੈ ਉਹਨਾਂ ਨੂੰ ਇੱਕ ਮੋਟਰਸਾਈਕਲ ਵਾਲਾ ਹਿੱਟ ਕਰ ਗਿਆ ਸੀ। ਤੁਹਾਡੇ ਸਾਹਮਣੇ ਹੀ ਪ੍ਰੈਸ ਨੇ ਵੀ ਖਬਰ ਲਾਈ ਸੀਗੀ। ਉਹਦੇ ਕਰਕੇ ਜੇ ਪੁਲ ਅਧੂਰਾ ਹੈ, ਅਧੂਰੇ ਪੁਲ ਦੇ ਵਿੱਚ ਕੱਲ੍ਹ ਨੂੰ ਇਹ ਮਤਲਬ ਥੋੜ੍ਹਾ ਜਿਹਾ ਕਿਸੇ ਮਤਲਬ ਪਬਲਿਕ ਨੂੰ ਪਤਾ ਲੱਗਦਾ ਵੀ ਇਹ ਪੁਲ ਖੁੱਲ੍ਹ ਗਿਆ, ਇੱਥੇ ਇਕੱਲਾ ਟ੍ਰੈਫਿਕ ਆਊਗੀ। ਟ੍ਰੈਫਿਕ ਆਉਣ ਦੇ ਨਾਲ ਪਰਸੋਂ ਵੀ ਲੇਬਰ ਵਾਲੇ ਪਤਾ ਪ੍ਰੈਸ ਨੂੰ ਧਰਨਾ ਲਾ ਕੇ ਬਹਿ ਗਏ ਸੀਗੇ। ਫਿਰ ਦੁਬਾਰੇ ਧਰਨਾ ਲੱਗੂਗਾ, ਪੁਲ ਦਾ ਕੰਮ ਬੰਦ ਹੋਊਗਾ, ਫਿਰ ਟਾਈਮ ਲੱਗੂਗਾ। ਉਹਦੇ ਕਰਕੇ ਜੇ ਪੁਲ ਬਿਲਕੁਲ ਅਧੂਰਾ ਹੈ, ਪੁਲ ਦਾ ਕੰਮ ਜੇ ਕੋਈ ਮਤਲਬ ਕੰਪਲੀਟ ਨਹੀਂ ਹੈਗਾ, ਉਹਦੇ ਕਰਕੇ ਅਸੀਂ ਰੋਕ ਰਹੇ ਹਾਂ ਵੀ ਅਜੇ ਉਦਘਾਟਨ ਵਗੈਰਾ ਨਹੀਂ ਕਰਨਾ। ਇਹ ਗੱਲ
ਜੇ ਸਾਰਾ ਅਧੂਰਾ ਸੀਗਾ ਤਾਂ ਫਿਰ ਕੱਲ ਮੈਡਮ ਤਾਂ ਉਦਘਾਟਨ ਕਰ ਰਹੇ ਆ।
ਉਹ ਲੱਗੇ ਕੋਈ ਬੈਰੀਕੇਡ ਵਗੈਰਾ ਤੁਹਾਡੇ ਸਾਹਮਣੇ ਮਸ਼ੀਨਾਂ ਲੱਗ ਰਹੀਆਂ ਜੀ, ਉਹ ਲੱਗ ਰਹੀਆਂ, ਚੱਕ ਰਹੇ ਹਾਂ ਅਸੀਂ, ਬੈਰੀਕੇਡ ਵਗੈਰਾ ਚੁਕਾ ਰਹੇ ਹਾਂ, ਹੋਰ ਜਿਹੜੇ ਅੜਕਣਾ ਨੇ ਉਹ ਖੋਲ ਰਹੇ ਹਾਂ। ਉਹ ਖੁੱਲ ਜੂਗਾ ਕੱਲ੍ਹ ਤੱਕ ਤੇ ਕਰ ਦੇਣਾ।
ਸਰ, ਕੰਬੋਜ ਸਾਹਿਬ ਹਲਕਾ ਨਿਵਾਸੀਆਂ ਨੂੰ ਲੱਡੂ ਵੰਡਣ ਆਏ ਸੀ, ਮਿਠਾਈਆਂ ਵੰਡਣ ਆਏ ਸੀ, ਉਸ 'ਚ ਵੀ ਰੋਕਿਆ ਗਿਆ ਉਹਨਾਂ ਨੂੰ।
ਨਹੀਂ, ਇਹ ਨਹੀਂ ਪਤਾ ਜੀ ਸਾਨੂੰ ਲੱਡੂ ਵੰਡਣ ਆਏ ਸੀ ਕੀ ਕਰਨ ਆਏ ਸੀ,
ਪੁਲਿਸ ਮੁਲਾਜ਼ਮਾਂ ਨੇ ਹੀ ਖਿੱਚਿਆ ਜੀ ਲੱਡੂ।
ਕੁਝ ਤੁਹਾਡੇ ਮੁਲਾਜ਼ਮ ਜਿਹੜੇ ਨੇ ਫੜਦੇ ਹੋਏ ਨਜ਼ਰ ਆ ਰਹੇ ਨੇ।
ਉਹ ਤੁਹਾਨੂੰ ਪਤਾ ਹੋਊਗਾ ਜੀ। ਕੋਈ ਇਹੋ ਜਿਹੀ ਗੱਲ ਨਹੀਂ, ਕੋਈ ਸ਼ਹਿਰ ਹੈ ਆਪਣਾ, ਸ਼ਹਿਰ ਦੀ ਬਗੈਰ ਵਜ੍ਹਾ ਤੋਂ ਕੋਈ ਸ਼ਾਂਤੀ ਵਾਲਾ ਵਧੀਆ ਸ਼ਹਿਰ ਹੈ ਇਹ, ਕਾਹਦੇ ਲਈ ਸ਼ਾਂਤੀ ਭੰਗ ਕਰਨੀ ਹੈ ਇਹਦੀ?
ਠੀਕ ਹੈ ਸਰ।
ਠੀਕ ਹੈ।
ਠੀਕ ਹੈ ਜੀ, ਓਕੇ।
ਨਹੀਂ ਸਰ, ਪੁਲ ਦੇ ਨੇੜੇ ਜਾਣ ਤੇ ਤੁਸੀਂ ਰੋਕਿਆ ਰੋਕਿਆ, ਲੇਕਿਨ ਉਹ ਜਿਸ ਤਰੀਕੇ ਧੱਕੇ ਮਾਰ ਕੇ ਤੁਸੀਂ ਸਾਈਡ ਤੇ ਕੀਤਾ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਇੱਕ ਸਾਈਡ ਪਾਰਟੀ ਦੇ ਵਰਕਰ ਵੀ ਖੜੇ ਨੇ।
ਨਹੀਂ, ਕੋਈ ਧੱਕਾ ਨਹੀਂ ਮਾਰਿਆ ਜੀ, ਕੋਈ ਕੁਝ ਨਹੀਂ ਕੀਤਾ ਬਸ।